ਭਾਰਤ ਸਰਕਾਰ ਦੀ Ministry of Environment and Climate Change, Punjab Raj Council for Science and Technology ਅਤੇ ਪੰਜਾਬ ਸਕੂਲ ਸਿੱਖਿਆ ਵਿਭਾਗ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਜ਼ਿਲ੍ਹਾ ਸਿੱਖਿਆ ਅਫਸਰ ਸ੍ਰੀ ਸੰਜੀਵ ਗੌਤਮ ਅਤੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਸੁਰਿੰਦਰਪਾਲ ਸਿੰਘ ਜੀ ਦੀ ਯੋਗ ਅਗਵਾਈ ਵਿੱਚ principal Sardar Sharanjit Singh, School of Eminence, Kiratpur Sahib ਅਤੇ ਸਰਦਾਰ ਸੁਖਜੀਤ ਸਿੰਘ ਕੈਂਥ, ਜ਼ਿਲ੍ਹਾ ਵਾਤਾਵਰਣ ਕੋਆਰਡੀਨੇਟਰ ਦੇ ਪ੍ਰਬੰਧਾਂ ਅਧੀਨ 3 ਦਿਨਾਂ ਕੁਦਰਤ ਕੈਂਪ ਮਿਤੀ 13 ਨਵੰਬਰ ਤੋਂ 15 ਨਵੰਬਰ 2024 ਰਾਏਪੁਰ ਮੈਦਾਨ, ਹਿਮਾਚਲ ਪ੍ਰਦੇਸ਼ ਵਿਖੇ ਲਗਾਇਆ ਗਿਆ। ਇਸ ਵਾਤਾਵਰਣ ਕੈਂਪ ਦੇ 3 ਦਿਨਾਂ ਵਿੱਚ ਵਾਤਾਵਰਣ ਨਾਲ ਸੰਬੰਧਿਤ ਵਾਤਾਵਰਣ ਟੀਮ ਵੱਲੋਂ ਵੱਖ-ਵੱਖ ਗਤੀਵਿਧੀਆਂ ਕਰਵਾਈਆਂ ਗਈਆਂ, ਜਿਵੇਂ wild life sanctuary Bacholi, Bhakra dam ਅਤੇ ਹਿਮਾਚਲ ਦੇ ਇੱਕ ਲੋਕਲ ਪਿੰਡ ਵਿਖੇ ਵਿਜ਼ਿਟ ਕਰਵਾਇਆ ਗਿਆ। ਉਪਰੰਤ ਰਾਏਪੁਰ ਮੈਦਾਨ ਪਹੁੰਚ ਕੇ ਮਿੱਥੀ ਸਮਾਂ ਸਾਰਣੀ ਅਨੁਸਾਰ ਬੱਚਿਆਂ ਨੂੰ ਪਹਾੜਾਂ ਦੀ trekking, clean up drive, bonfire, ਵੱਖ-ਵੱਖ ਤਰ੍ਹਾਂ ਦੇ ਮੁਕਾਬਲੇ, ਸੀਡ ਬਾਲ ਮੇਕਿੰਗ ਅਤੇ ਕਾਰਬਨ ਫੁੱਟਪ੍ਰਿੰਟ ਨਾਲ ਸੰਬੰਧਿਤ ਗਤੀਵਿਧੀਆਂ ਕਰਵਾਈਆਂ ਗਈਆਂ। ਕੈਂਪ ਦੇ ਦੂਜੇ ਦਿਨ ਜ਼ਿਲ੍ਹਾ ਸਿੱਖਿਆ ਅਫਸਰ ਸ੍ਰੀ ਸੰਜੀਵ ਕੁਮਾਰ ਗੌਤਮ, ਉਪ ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਸੁਰਿੰਦਰਪਾਲ ਸਿੰਘ, ਜ਼ਿਲ੍ਹਾ ਨੋਡਲ ਅਫਸਰ ਸ੍ਰੀ ਨੀਰਜ ਕੁਮਾਰ ਵਰਮਾ, ਪ੍ਰਿੰਸੀਪਲ ਸਰਦਾਰ ਸ਼ਰਨਜੀਤ ਸਿੰਘ ਅਤੇ ਡੀਐਮ ਕੰਪਿਊਟਰ ਸ਼੍ਰੀ ਦਿਸ਼ਾਂਤ ਮਹਿਤਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ। ਸਰਦਾਰ ਕੁਲਵੰਤ ਸਿੰਘ ਪਕੂ ਮਾਜਰਾ ਨੇ ਇਸ ਮੌਕੇ ਇੱਕ ਕਵਿਤਾ ਰਾਹੀਂ ਕੈਂਪ ਦੌਰਾਨ ਹੋਈਆਂ ਗਤੀਵਿਧੀਆਂ ਦਾ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਦ੍ਰਿਸ਼ ਪੇਸ਼ ਕੀਤਾ। ਉਪਰੰਤ ਜ਼ਿਲ੍ਹਾ ਵਾਤਾਵਰਣ ਟੀਮ ਵੱਲੋਂ ਆਏ ਹੋਏ ਅਫਸਰ ਸਾਹਿਬਾਨਾਂ ਦਾ ਸਵਾਗਤ ਸਜਾਵਟੀ ਪੌਦੇ ਭੇਟ ਕਰਕੇ ਕੀਤਾ ਗਿਆ। ਇਸ ਮੌਕੇ ਬੋਲਦੇ ਹੋਏ ਜ਼ਿਲ੍ਹਾ ਸਿੱਖਿਆ ਅਫਸਰ ਸ੍ਰੀ ਸੰਜੀਵ ਕੁਮਾਰ ਗੌਤਮ ਜੀ ਨੇ ਵਿਦਿਆਰਥੀਆਂ ਨੂੰ ਬਾਲ ਦਿਵਸ ਤੇ ਮੁਬਾਰਕਬਾਦ ਦਿੱਤੀ ਅਤੇ ਪੰਜਾਬ ਸਰਕਾਰ ਅਤੇ Punjab State Council for Science and Technology, Chandigarh ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਵਿਦਿਆਰਥੀਆਂ ਨੂੰ ਵਾਤਾਵਰਣ ਨਾਲ ਜੋੜਨ ਲਈ ਅਜਿਹੇ ਪ੍ਰੋਗਰਾਮ ਮੀਲ ਪੱਥਰ ਸਾਬਤ ਹੋਣਗੇ। ਇਹ ਪਹਿਲੀ ਵਾਰ ਹੋਇਆ ਹੈ ਕਿ ਜ਼ਿਲ੍ਹਾ ਰੂਪਨਗਰ ਦੇ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਨੂੰ 3 ਦਿਨ ਲਈ ਕੁਦਰਤ ਦੀ ਗੋਦ ਵਿੱਚ ਕੁਦਰਤ ਨੂੰ ਜਾਣਨ ਦਾ ਮੌਕਾ ਮਿਲਿਆ ਹੈ। ਇਸ ਪ੍ਰੋਗਰਾਮ ਨੂੰ ਸਫਲ ਬਣਾਉਣ ਲਈ ਸਰਦਾਰ ਸੁਖਜੀਤ ਸਿੰਘ ਕੈਂਥ, ਜ਼ਿਲ੍ਹਾ ਕੋਆਰਡੀਨੇਟਰ ਅਤੇ ਵਾਤਾਵਰਣ ਸਿੱਖਿਆ ਟੀਮ ਦੀ ਸ਼ਲਾਘਾ ਕੀਤੀ ਅਤੇ ਵਧਾਈ ਦਿੱਤੀ। ਇਸ ਦੌਰਾਨ ਬਾਲ ਦਿਵਸ ਮੌਕੇ ਬੱਚਿਆਂ ਨੂੰ ਚਾਹ ਪਕੌੜੇ ਅਤੇ ਸਨੈਕਸ ਦੀ ਪਾਰਟੀ ਵੀ ਦਿੱਤੀ ਗਈ। ਵਾਤਾਵਰਣ ਨਾਲ ਸੰਬੰਧਿਤ ਅਤੇ ਮਨੋਰੰਜਨ ਦੀਆਂ ਗਤੀਵਿਧੀਆਂ ਵੀ ਕਰਵਾਈਆਂ ਗਈਆਂ, ਜਿਸ ਦਾ ਸਮੂਹ ਵਿਦਿਆਰਥੀਆਂ ਨੇ ਖੂਬ ਆਨੰਦ ਮਾਣਿਆ ਅਤੇ ਕੁਦਰਤ ਦੀ ਗੋਦ ਵਿੱਚ ਬਹਿ ਕੇ ਕੁਦਰਤ ਨਾਲ ਗੱਲਾਂ ਕਰਨ, ਸਮਝਣ ਦਾ ਮੌਕਾ ਮਿਲਿਆ। ਆਖਰੀ ਦਿਨ ਕੈਂਪ ਦੀ ਸਮਾਪਤੀ ਕਰਦੇ ਹੋਏ ਸੱਸਾ ਸੁਖਜੀਤ ਸਿੰਘ ਕੈਂਥ, ਜ਼ਿਲ੍ਹਾ ਕੋਆਰਡੀਨੇਟਰ ਵੱਲੋਂ director doctor K. S. Bath, project scientist doctor Mandakini Thakur, Punjab State Council for Science and Technology, Chandigarh, ਜ਼ਿਲ੍ਹਾ ਸਿੱਖਿਆ ਅਫਸਰ ਰੂਪਨਗਰ ਜੀ ਦਾ ਵਿਸ਼ੇਸ਼ ਧੰਨਵਾਦ ਕੀਤਾ ਗਿਆ। ਇਸ ਕੈਂਪ ਵਿੱਚ ਭਾਗ ਲੈਣ ਵਾਲੀ ਵਾਤਾਵਰਣ ਟੀਮ ਦੇ ਬਲਾਕ ਕੋਆਰਡੀਨੇਟਰਾਂ ਦਾ ਸਹਿਯੋਗ ਦੇਣ ਲਈ ਉਹਨਾਂ ਦਾ ਧੰਨਵਾਦ ਕਰਦੇ ਹੋਏ ਉਹਨਾਂ ਨੂੰ ਸਨਮਾਨਿਤ ਕੀਤਾ। ਵਿਦਿਆਰਥੀਆਂ ਨੂੰ ਸਰਟੀਫਿਕੇਟ ਵੰਡ ਕੀਤੀ ਗਈ ਅਤੇ ਗਾਈਡ ਅਧਿਆਪਕਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ।
ਇਸ ਮੌਕੇ ਬਲਾਕ ਕੋਆਰਡੀਨੇਟਰ ਸ੍ਰੀ ਓਮ ਪ੍ਰਕਾਸ਼ ਸੱਸਾ, ਜਗਜੀਤ ਸਿੰਘ ਸੱਸਾ, ਕੁਲਵੰਤ ਸਿੰਘ ਸੱਸਾ, ਭੁਪਿੰਦਰ ਸਿੰਘ, ਗਾਈਡ ਅਧਿਆਪਕ Parminder Singh science master, madam Meena science mistress, madam Banita Saini science mistress ਆਦਿ ਤੋਂ ਇਲਾਵਾ ਵੱਖ-ਵੱਖ ਸਕੂਲਾਂ ਦੇ 50 ਵਿਦਿਆਰਥੀਆਂ ਨੇ ਇਸ ਕੁਦਰਤ ਕੈਂਪ ਵਿੱਚ ਭਾਗ ਲਿਆ।
ਆਪਣੇ ਵਿਚਾਰ ਇਸ ਅੱਜ ਦੇ ਦ੍ਰਿਸ਼ ਬਾਰੇ, ਮਨਮੋਹਕ ਬਾਰੇ ਦੱਸਣ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ Punjab State Council for Science and Technology ਅਤੇ ਭਾਰਤ ਸਰਕਾਰ ਦੀ ਮਿਨਿਸਟਰੀ ਫੋਰੈਸਟ ਕਲਾਈਮੇਟ ਚੇਂਜ ਵੱਲੋਂ ਇੱਕ ਉਪਰਾਲਾ ਕੀਤਾ ਗਿਆ, ਜਿਸ ਦੇ ਵਿੱਚ ਰੂਪਨਗਰ ਜ਼ਿਲ੍ਹੇ ਦੇ ਵੱਖ-ਵੱਖ ਸਕੂਲਾਂ ਦੇ 50 ਵਿਦਿਆਰਥੀ ਇਸ ਨੇਚਰ ਕੈਂਪ ਦੇ ਵਿੱਚ ਸ਼ਾਮਲ ਹੋਏ ਆ। ਤੇ ਨੇਚਰ ਕੈਂਪ ਦਾ ਜਿਹੜਾ ਦਿਨ ਹੈ, ਅੱਜ ਦੂਜਾ ਦਿਨ ਹੈ ਤੇ ਜੋ ਸਥਾਨ ਅਸੀਂ ਚੁਣਿਆ ਉਹ ਰਾਏਪੁਰ ਮੈਦਾਨ ਹਿਮਾਚਲ ਪ੍ਰਦੇਸ਼ ਦੇ ਵਿੱਚ ਕੁਦਰਤ ਦੀ ਗੋਦ ਦੇ ਵਿੱਚ। ਇਹ ਬੱਚੇ ਅੱਜ ਕੁਦਰਤ ਦਾ ਵੀ ਆਨੰਦ ਮਾਣ ਰਹੇ ਆ, ਨੇਚਰ ਦਾ, ਕਿ ਕਿਸ ਤਰ੍ਹਾਂ ਜੋ ਹੈ ਕਿ ਸਾਨੂੰ ਦੇਖਣ ਦੇ ਵੀ ਜੋ ਕੁਦਰਤ ਹੈ। ਰਸਤਾ ਭੀੜ ਭੜੱਕਿਆਂ ਦੇ ਵਿੱਚ ਆਵਾਜਾਈ ਜੋ ਹੈ ਬਹੁਤ ਜ਼ਿਆਦਾ ਸ਼ਹਿਰਾਂ ਦੇ ਵਿੱਚ ਵੱਧ ਚੁੱਕੀ ਹੈ, ਉਹਨਾਂ ਦੇ ਵਿੱਚ ਹੀ ਰਹਿੰਦੇ ਆ, ਪਰ ਜਦੋਂ ਇਸ ਕੁਦਰਤ ਦੇ ਵਿੱਚ ਆਉਂਦੇ ਆ ਤਾਂ ਇੱਕ ਅਲੱਗ ਹੀ ਜੋ ਮਹਿਸੂਸ ਹੁੰਦਾ ਹੈ, ਜੋ ਸ਼ਾਂਤੀ ਮਹਿਸੂਸ ਹੁੰਦੀ ਹੈ, ਉਹ ਅੱਜ ਬੱਚਿਆਂ ਨੇ ਇੱਥੇ ਆ ਕੇ ਮਹਿਸੂਸ ਕੀਤਾ ਹੈ। ਤੇ ਪਲੈਜ ਵੀ ਲਈ ਹੈ ਇਹਨਾਂ ਨੇ ਕਿ ਅਸੀਂ ਵਾਤਾਵਰਨ ਨੂੰ ਬਚਾਉਣ ਦੇ ਲਈ ਸਹੁੰ ਖਾਧੀ ਹੈ ਕਿ ਅਸੀਂ ਬਚਾਵਾਂਗੇ ਤੇ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਉਪਰਾਲੇ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਆਪਣੇ ਅੰਦਰ ਜਿਹੜਾ ਹੈ ਵਾਤਾਵਰਨ ਪ੍ਰੇਮੀ ਬਣਨ ਦੀ, ਆਪਣਾ ਸੁਭਾਅ ਉਹੋ ਜਿਹਾ ਬਣਾਉਣ ਦੀ। ਤੇ ਇਸੇ ਤਰ੍ਹਾਂ ਅੱਜ ਦੇ ਜੋ ਦੂਸਰੇ ਦਿਨ ਦਾ ਜੋ ਐਕਟੀਵਿਟੀ ਹੈ, ਉਸ ਦੇ ਵਿੱਚ ਬੱਚਿਆਂ ਨੂੰ ਮਾਊਂਟ ਵਿਊ ਦਾ ਜੋ ਲਾਈਵ ਇਹਨਾਂ ਦੀ ਪੇਂਟਿੰਗ ਕੰਪੀਟੀਸ਼ਨ ਚੱਲ ਰਿਹਾ ਹੈ। ਤੇ ਇਸ ਤੋਂ ਬਾਅਦ ਬੱਚਿਆਂ ਨੂੰ ਇਸ ਜੋ ਨੇਚਰ ਦੇ ਵਿੱਚ ਜੋ ਇਨਸਾਨੀਅਤ ਲੋਕ ਜੋ ਆਉਂਦੇ ਆ ਘੁੰਮਣ ਦੇ ਲਈ ਤੇ ਜੋ ਕੂੜਾ ਕਰਕਟ ਫੈਲਾਉਂਦੇ, ਅਸੀਂ ਇੱਕ ਕਲੀਨ ਅਪ ਡਰਾਈਵ ਵੀ ਰੱਖੀ ਹੋਈ ਹੈ ਤਾਂ ਕਿ ਲੋਕਾਂ ਨੂੰ ਮੈਸੇਜ ਆਵੇ ਕਿ ਇਹੋ ਜਿਹੀ ਕੁਦਰਤ, ਜਿੱਥੇ ਕੁਦਰਤ ਦਾ ਵਾਸ ਹੈ ਤੇ ਅਸੀਂ ਇਸ ਨੇਚਰ ਨੂੰ ਖਰਾਬ ਨਾ ਕਰੀਏ। ਅਲੱਗ-ਅਲੱਗ ਜਗ੍ਹਾ ਦੇ ਵਿੱਚ ਦੇਖਿਆ ਸੀ ਘੁੰਮ ਕੇ ਕਿ ਮਨੁੱਖ ਦੀ ਜਿਹੜੀ ਹੈ ਇੱਥੇ ਮੌਜੂਦਗੀ ਦਰਸਾਉਂਦੀ ਹੈ ਕਿ ਹਾਂ, ਇੱਥੇ ਮਨੁੱਖ ਪਹਿਲੇ ਪਹੁੰਚਿਆ ਹੈ, ਇਨਸਾਨ ਪਹੁੰਚੇ ਹੋਏ ਆ ਤੇ ਉਹਨਾਂ ਨੇ ਆਪਣੀ ਮੌਜੂਦਗੀ ਇਸ ਤਰ੍ਹਾਂ ਦਰਸਾਈ ਹੈ ਕਿ ਅਲੱਗ-ਅਲੱਗ ਤਰ੍ਹਾਂ ਦੀ ਗੰਦਗੀ, ਕੋਈ ਬੋਤਲਾਂ, ਕੋਈ ਲਿਫਾਫੇ, ਕੋਈ ਕੁਰਕੁਰੇ ਦੇ ਪੈਕਟ, ਮਤਲਬ ਲੇਸ ਜੋ ਵੀ ਹੈ, ਉਹ ਇਹ ਚੀਜ਼ਾਂ ਦਾ ਜੋ ਹੈ ਲੋਕਾਂ ਨੂੰ ਮੈਸੇਜ ਹੈ ਕਿ ਜਦੋਂ ਅਸੀਂ ਇਹੋ ਜਿਹੀ ਕੁਦਰਤ ਦੇ ਵਿੱਚ ਜਾਂਦੇ ਆ ਤਾਂ ਇਹੋ ਜਿਹੇ ਕੰਮ ਨਾ ਕਰੀਏ, ਤਾਂ ਕਿ ਕਿਉਂਕਿ ਅਸੀਂ ਲਗਾਤਾਰ ਕੁਦਰਤ ਤੋਂ ਦੂਰ ਹੁੰਦੇ ਜਾ ਰਹੇ ਆ।
ਜਿਵੇਂ ਕਿ ਇੱਥੇ ਪਲਾਸਟਿਕ ਦੀ ਬੋਤਲ ਮਿਲੀ ਆ,
ਕੋਸ਼ਿਸ਼ ਕਰੀਏ ਕੁਦਰਤ ਨਾਲ ਜੁੜਨਾ ਹੈ ਤਾਂ ਆਪਣੀਆਂ ਆਦਤਾਂ ਵੀ ਸੁਧਾਰ ਕਰੀਏ, ਆਪਣੇ ਸੁਭਾਅ ਦੇ ਵਿੱਚ ਬਦਲਾਅ ਲੈ ਕੇ ਆਈਏ। ਤੇ ਇਸੇ ਅੰਤਰਗਤ ਬੱਚਿਆਂ ਦੇ ਸੁਭਾਅ ਦੇ ਵਿੱਚ ਬਦਲਾਅ ਦੇ ਲਈ, ਇਹਨਾਂ ਦੇ ਮਨ ਦੀ ਖੁਸ਼ੀ ਦੇ ਲਈ, ਕਿ ਇਹਨਾਂ ਦੇ ਅੰਦਰੋਂ ਭਾਵ ਪੈਦਾ ਹੋਣ ਵਾਤਾਵਰਨ ਪ੍ਰੇਮੀ ਬਣਨ ਦਾ ਤੇ ਨਾ ਵਾਤਾਵਰਨ ਨਾਲ ਜੁੜਨ ਦਾ, ਤੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਹੈ।
ਕੁਦਰਤ ਨਾਲ ਜੁੜਨ।
ਤੇ ਅਸੀਂ ਧੰਨਵਾਦ ਕਰਦੇ ਹਾਂ ਫਿਰ ਦੁਬਾਰਾ Punjab State Council for Science and Technology director Doctor KS ਬਾਰ ਜੀ ਤੇ ਪ੍ਰੋਜੈਕਟ ਸਾਇੰਟਿਸਟ ਮੈਡਮ ਮੰਦਾਕਣੀ ਜੀ ਦਾ, ਜਿਨ੍ਹਾਂ ਦੇ ਉਪਰਾਲੇ ਸਦਕਾ ਰੂਪਨਗਰ ਜ਼ਿਲ੍ਹੇ ਨੂੰ ਅੱਜ ਇਹ ਨੇਚਰ ਕੈਂਪ ਜੋ ਮਿਲਿਆ ਹੈ। ਤੇ ਮੈਂ ਫਿਰ ਧੰਨਵਾਦੀ ਹਾਂ ਸਾਰੇ ਹੀ ਆਪਣੀ ਟੀਮ ਦਾ ਵੀ, ਜਿਨ੍ਹਾਂ ਨੇ ਪੂਰਨ ਤੌਰ ਤੇ ਸਾਡਾ ਸਾਥ ਦਿੱਤਾ। ਮੇਰੇ ਨਾਲ ਬਲਾਕ ਕੋਆਰਡੀਨੇਟਰ ਸਾਡੇ ਕੁਲਵੰਤ ਸਿੰਘ ਜੀ, ਬਲਾਕ ਕੋਆਰਡੀਨੇਟਰ ਭੁਪਿੰਦਰ ਸਿੰਘ, ਓਮ ਪ੍ਰਕਾਸ਼ ਜੀ ਤੇ ਵੱਖ-ਵੱਖ ਸਕੂਲਾਂ ਤੋਂ ਜੋ ਸਾਡੇ ਟੀਚਰ ਆ ਉਹ ਪਹੁੰਚੇ ਆ। ਤੇ ਮੈਂ ਸਾਰਿਆਂ ਦਾ ਧੰਨਵਾਦੀ ਆ ਕਿ ਇਸ ਕੈਂਪ ਨੂੰ ਸਫਲ ਬਣਾਉਣ ਦੇ ਲਈ ਇਹਨਾਂ ਨੇ ਪੂਰਨ ਤੌਰ ਤੇ ਸਹਿਯੋਗ ਦਿੱਤਾ ਤੇ ਪੂਰੀ ਤਰ੍ਹਾਂ ਜੀ ਜਾਨ ਲਗਾ ਰਹੇ ਆ। ਧੰਨਵਾਦ ਜੀ।
ਰਾਏਪੁਰ ਮੈਦਾਨ ਤੇ ਇਹ ਪੰਛੀ ਜਿਹੜੇ ਹੈਗੇ ਆ, ਪ੍ਰਵਾਸੀ ਪੰਛੀ ਸਾਨੂੰ ਦਿਖ ਰਹੇ ਆ ਤੇ ਪ੍ਰਵਾਸ ਕਰਨ ਦੇ ਲਈ ਕਿਵੇਂ ਪੰਛੀ ਉਡਾਰੀ ਲਾ ਕੇ ਰਾਏਪੁਰ ਮੈਦਾਨ ਵਿਖੇ ਪਹੁੰਚ ਰਹੇ ਆ। ਤੇ ਬਹੁਤ ਹੀ ਮਨਮੋਹਕ ਜਿਹੜਾ ਦ੍ਰਿਸ਼ ਹੈ ਇੱਥੇ ਰਾਏਪੁਰ ਮੈਦਾਨ ਦਾ ਸਾਨੂੰ ਦੇਖਣ ਨੂੰ ਮਿਲ ਰਿਹਾ ਹੈ। ਤੇ ਕਿੰਨਾ ਸੋਹਣਾ ਜਿਹੜਾ ਹੈਗਾ ਵਿਊ, ਮਨਮੋਹਕ ਦ੍ਰਿਸ਼, ਬਿਲਕੁਲ ਕੁਦਰਤ ਦੇ ਨੇੜੇ। ਅਸੀਂ ਰੋਪੜ ਜ਼ਿਲ੍ਹੇ ਦੇ ਜਿਹੜੇ ਆਪਣੇ ਵਿਦਿਆਰਥੀ ਆ ਉਹਨਾਂ ਨੂੰ ਲੈ ਕੇ ਆਏ ਹੋਏ ਆ ਤੇ ਬਹੁਤ ਸੋਹਣਾ ਵਿਊ।
ਉਹ ਦੇਖੋ
ਤੇ ਉਹ ਸਾਹਮਣੇ ਸਾਨੂੰ ਸਭ ਪ੍ਰਵਾਸੀ ਪੰਛੀ ਜਿਹੜੇ ਹੈਗੇ ਇੱਕ ਛੋਟੇ ਜਿਹੇ ਟਾਪੂ ਤੇ ਬੈਠੇ ਹੋਏ ਨਜ਼ਰ ਆ ਰਹੇ ਆ। ਤੇ ਇਸੇ ਤਰ੍ਹਾਂ ਇਹ ਪਾਣੀ ਦੇ ਵਿੱਚ ਕਿਤੇ ਕਿਤੇ ਟਾਪੂ ਜਿਹੜੇ ਉੱਭਰੇ ਹੋਏ ਆ, ਜਿਨ੍ਹਾਂ ਤੇ ਪੰਛੀ ਜਿਹੜੇ ਹੈਗੇ ਆ ਉਹ ਆ ਕੇ ਬੈਠਦੇ ਆ। ਤੇ ਆਮ ਤੌਰ ਤੇ ਸਾਨੂੰ ਇਹ ਜਿਹੜੇ ਪੰਛੀ ਆ ਇਹ ਅਲੱਗ-ਅਲੱਗ ਪ੍ਰਜਾਤੀਆਂ ਦੇ ਇੱਥੇ ਦਿਖਾਈ ਦੇ ਰਹੇ ਆ। ਤੇ ਬਹੁਤ ਹੀ ਸੁੰਦਰ ਤੇ ਰਮਣੀਕ ਜਿਹੜਾ ਹੈਗਾ ਵਿਊ ਜਿਹੜਾ ਹੈਗਾ ਵਿਦਿਆਰਥੀਆਂ ਨੂੰ ਦੇਖਣ ਨੂੰ ਮਿਲ ਰਿਹਾ। ਤੇ ਨਾਲ ਹੀ ਸਾਈਡ ਤੇ ਸਾਡੇ ਵਿਦਿਆਰਥੀ ਜਿਹੜੇ ਬੈਠੇ ਆ ਉਹ ਪੇਂਟਿੰਗ ਕੰਪੀਟੀਸ਼ਨ ਹੋ ਰਿਹਾ ਇਹਨਾਂ ਦਾ ਮੁਕਾਬਲਾ।
ਉਹਨੂੰ ਫੋਨ ਕਰਦੇ ਆ, ਰਿਸੈਪਸ਼ਨ ਤੇ ਫੋਨ ਕਰ ਲੈਣਾ ਕਿ ਲੰਚ ਕਿੰਨੇ ਵਜੇ ਕਰੋਗੇ।
ਦੇਗਾ। ਬਹੁਤ ਹੀ ਸਤਿਕਾਰਯੋਗ ਉਪ ਜ਼ਿਲ੍ਹਾ ਸਿੱਖਿਆ ਅਫਸਰ, ਸਾਡੇ ਪ੍ਰਿੰਸੀਪਲ ਸਾਹਿਬਾਨ, ਇਸ ਪੂਰੇ ਕੈਂਪ ਦੇ ਆਰਗੇਨਾਈਜ਼ਰ ਸੁਰਜੀਤ ਜੀ, ਇਹਨਾਂ ਦੇ ਨਾਲ ਪੂਰੀ ਟੀਮ, ਸਾਡੇ ਵੱਖ-ਵੱਖ ਸਕੂਲਾਂ ਤੋਂ ਆਏ ਸਾਡੇ ਅਧਿਆਪਕ ਸਾਥੀ ਔਰ ਬਹੁਤ ਹੀ ਪਿਆਰੇ ਬੱਚੇ। ਇਹ ਜ਼ਿੰਦਗੀ ਦਾ ਉਹ ਪੜਾਅ ਹੁੰਦਾ ਹੈ ਜਿਸ ਦੇ ਵਿੱਚ ਤੁਸੀਂ ਪੂਰਾ ਇੰਜੋਏ ਕਰਦੇ ਹੋ। ਇਹੋ ਜਿਹੇ ਮੌਕੇ ਜਿਹੜੇ ਹੈ ਬਹੁਤ ਹੀ ਰੇਅਰ ਮਿਲਦੇ ਆ। ਤੁਸੀਂ ਆਪ ਅੰਦਾਜ਼ਾ ਲਗਾ ਕੇ ਦੇਖ ਲਓ ਕਿ ਤੁਹਾਡੇ ਰੋਪੜ ਜ਼ਿਲ੍ਹੇ ਦੇ ਵਿੱਚ ਕਿੰਨੇ ਵਿਦਿਆਰਥੀ ਹੋਣਗੇ, ਉਹਨਾਂ ਦੇ ਵਿੱਚੋਂ you are Lucky ਕਿ ਤੁਹਾਨੂੰ ਇਹ ਮੌਕਾ ਮਿਲਿਆ ਹੈ 3 ਦਿਨ ਇੰਜੋਏ ਕਰਨ ਦਾ।
ਅਗਰ ਸਾਡੇ ਪੇਰੈਂਟਸ ਵੀ ਭੇਜਣ ਕਿਸੇ ਪਾਸੇ, ਅਸੀਂ ਇੰਨਾ ਇੰਜੋਏ ਨਹੀਂ ਕਰ ਸਕਦੇ ਕਿਉਂਕਿ ਅਸੀਂ ਇਕੱਲੇ ਹੁੰਦੇ ਜਾਂ ਆਪਣੀ ਫੈਮਿਲੀ ਦੇ ਨਾਲ ਹੁੰਦੇ ਹਾਂ। ਇੰਜੋਇਮੈਂਟ ਉਦੋਂ ਹੁੰਦੀ ਜਦੋਂ ਅਸੀਂ ਇੱਕ ਦੂਸਰੇ ਦੇ ਨਾਲ ਰਲ ਮਿਲ ਕੇ ਇੰਜੋਏ ਕਰਦੇ ਹਾਂ, ਜਦੋਂ ਸਾਡੇ ਫਰੈਂਡਸ ਸਾਡੇ ਨਾਲ ਹੁੰਦੇ ਆ। ਇਹ ਫਰੈਂਡ ਸਰਕਲ ਇਸੇ ਲਾਈਫ ਦੇ ਵਿੱਚ ਹੀ ਮਿਲਦਾ। ਜਦੋਂ ਅਸੀਂ ਅਗਾਂਹ ਕਾਲਜ ਦੇ ਵਿੱਚ ਚਲੇ ਜਾਵਾਂਗੇ, ਫਿਰ ਆਪਣੇ ਆਪਣੇ ਪ੍ਰੋਫੈਸ਼ਨਲ ਦੇ ਵਿੱਚ ਨਿਕਲ ਜਾਵਾਂਗੇ, ਪ੍ਰੋਫੈਸ਼ਨ 'ਚ ਚੱਲ ਜਾਵਾਂਗੇ, ਪ੍ਰੋਫੈਸ਼ਨਲ ਐਜੂਕੇਸ਼ਨ ਲੈ ਕੇ, ਫਿਰ ਇਹ ਇੰਜੋਇਮੈਂਟ ਨੂੰ ਤਰਸਦੇ ਰਹਿ ਜਾਣਾ ਤੁਸੀਂ, ਇਹ ਨਹੀਂ ਮਿਲਣੇ ਮੁੜ ਕੇ ਮੌਕਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਿੰਨਾ ਆਨੰਦ ਮਾਣ ਸਕਦੇ ਹੋ ਇਸ ਸਮੇਂ ਦੇ ਵਿੱਚ ਉਹ ਮਾਣੋ, ਕਿਉਂਕਿ ਇਸ ਤੋਂ ਬਾਅਦ ਤਾਂ ਫਿਰ ਅਗਲੀ ਗੱਲ ਉਹੀ ਆ ਕਿ ਪੜ੍ਹਾਈ, ਫਿਰ ਪੇਪਰ, ਫਿਰ ਗਏ। ਜਿੱਦਾਂ ਹੀ ਕਾਲਜ ਦੇ ਵਿੱਚ ਪੈਰ ਰੱਖਿਆ, ਉਸ ਤੋਂ ਬਾਅਦ ਫਿਰ ਸਾਨੂੰ ਇਹ ਚੀਜ਼ਾਂ ਨਹੀਂ ਲੱਭਣੀਆਂ ਹੈਗੀਆਂ। ਉੱਥੇ ਇੱਕ ਲਾਈਫ ਅਲੱਗ ਕਿਸਮ ਦੀ ਬਣ ਜਾਂਦੀ। ਸੋ ਇਹ ਪਲੱਸ 2 ਤੱਕ ਜਿਹੜੀ ਲਾਈਫ ਹੁੰਦੀ ਹੈ ਨਾ, ਬਹੁਤ ਹੀ ਵਧੀਆ ਲਾਈਫ ਹੁੰਦੀ ਹੈ। ਜਦੋਂ ਇਹ ਸਾਡੀ ਉਮਰ ਦੇ ਵਿੱਚ ਬੰਦਾ ਪਹੁੰਚਦਾ ਨਾ, ਫਿਰ ਇਹਨਾਂ ਦਿਨਾਂ ਨੂੰ ਯਾਦ ਕਰਦਾ ਹੈ। ਇਹ ਸਾਰੀਆਂ ਯਾਦਾਂ ਜੋ ਤੁਸੀਂ ਹੁਣ ਇੱਥੋਂ ਇਕੱਠੀਆਂ ਕਰਕੇ ਲੈ ਜਾਣੀਆਂ, ਇਹ ਤੁਹਾਡੀ ਮੈਮਰੀਜ਼ ਦੇ ਵਿੱਚ ਫਿਕਸ ਹੋ ਜਾਣੀਆਂ। ਤੁਸੀਂ ਕੱਲ੍ਹ ਨੂੰ ਜਾ ਕੇ ਆਪਣੀ ਫੈਮਿਲੀਜ਼ ਦੇ ਵਿੱਚ ਜਾ ਕੇ ਵੀ ਦੱਸਣਾ ਕਿ ਅਸੀਂ ਆਪਣੀ ਲਾਈਫ ਦੇ ਵਿੱਚ ਇਸ ਤਰ੍ਹਾਂ ਗਏ ਸੀ, ਉੱਥੇ ਗਏ ਸੀ, ਫਲਾਣੀ ਥਾਂ 'ਤੇ ਘੁੰਮੇ ਸੀ। ਸੋ ਇਹ ਨੇਚਰ ਦੇ ਨਾਲ ਤੁਹਾਨੂੰ ਪੂਰਾ ਫੈਮਿਲੀਅਰ ਕਰਨ ਦੇ ਵਾਸਤੇ ਤੁਸੀਂ ਸਾਰੇ ਮਤਲਬ ਇਸ ਦੇ ਨਾਲ ਇੱਕ ਤਰ੍ਹਾਂ ਨੂੰ ਆਪਣੇ ਆਪ ਨੂੰ ਘੁਲ ਮਿਲ ਕੇ ਮਿਕਸ ਹੋ ਕੇ ਜਾਓ। ਨੇਚਰ ਦਾ ਤੁਹਾਡੇ ਆਲੇ ਦੁਆਲੇ ਜਿੱਥੇ ਤੁਸੀਂ ਰਹਿ ਰਹੇ ਹੋ ਉੱਥੇ ਵੀ ਹੈ, ਉੱਥੇ ਵੀ ਕੁਦਰਤ ਹੈ, ਪਰ ਇੱਥੇ ਇੱਕ ਅਲੱਗ ਹੀ ਨਜ਼ਾਰਾ ਤੁਹਾਨੂੰ ਦੇਖਣ ਨੂੰ ਇੱਥੇ ਹਿਮਾਚਲ ਦੇ ਵਿੱਚ ਮਿਲਿਆ। ਮਿਲਿਆ ਕਿ ਨਹੀਂ? ਇਸ ਤਰ੍ਹਾਂ ਦਾ ਨਜ਼ਾਰਾ ਸਾਨੂੰ ਉੱਥੇ ਨਹੀਂ ਮਿਲਣਾ, ਪਰ ਜੋ ਸਾਡੇ ਕੋਲ ਉੱਥੇ ਹੈਗਾ ਉਹ ਇੱਥੇ ਨਹੀਂ ਹੋਣਾ। ਜਿਹੜੇ ਅਨੰਦਪੁਰ ਸਾਹਿਬ ਜਾਂ ਕੀਰਤਪੁਰ ਸਾਹਿਬ ਜਾਂ ਨੰਗਲ ਸਾਈਡ ਤੇ ਰਹਿੰਦੇ ਆ, ਉੱਧਰਲੇ ਪਾਸੇ ਵੀ ਇਸ ਤਰ੍ਹਾਂ ਦੇ ਨਜ਼ਾਰੇ ਸਾਨੂੰ ਦੇਖਣ ਨੂੰ ਮਿਲਦੇ ਨੇ, ਠੀਕ ਹੈ। ਪਰ ਇਹ ਇੱਕ ਅਲੱਗ ਹੀ ਜਗ੍ਹਾ ਹੈਗੀ ਹੈ ਜਿੱਥੇ ਅਸੀਂ ਆਨੰਦ ਮਾਣਨਾ, ਠੀਕ ਹੈ। ਸੋ ਤੁਸੀਂ ਜਿੰਨਾ ਇਸ ਦੇ ਵਿੱਚ ਲਾਹਾ ਲੈ ਸਕਦੇ ਹੋ ਲੈ ਕੇ ਜਾਣਾ। ਅੱਜ ਰਾਤ ਨੂੰ ਤੁਸੀਂ ਇਹ ਡੀਜੇ ਲਗਾਇਆ, ਪੂਰਾ ਇੰਜੋਏ ਕਰਨਾ ਹੈ, ਬਿਲਕੁਲ ਝੱਕਣ ਦੀ ਲੋੜ ਨਹੀਂ। ਜਿਸ ਤਰ੍ਹਾਂ ਅਸੀਂ ਬੱਚਿਆਂ ਨੂੰ ਖੜਾ ਕੀਤਾ ਸੀਗਾ ਨਾ, ਉਹ ਇਸੇ ਕਰਕੇ ਖੜਾ ਕੀਤਾ ਕਿ ਤੁਸੀਂ ਖੁੱਲ੍ਹ ਕੇ ਆਪਣੇ ਆਪ ਨੂੰ ਬਿਆਨ ਕਰੋ। ਜੇ ਇੱਥੇ ਵੀ ਅਸੀਂ ਉਹ ਕਲਾਸ ਵਾਂਗੂ ਆਪਣੇ ਆਪ ਨੂੰ ਘੁੱਟ ਕੇ ਰੱਖ ਲਿਆ, ਫਿਰ ਉਹ ਮਜ਼ਾ ਨਹੀਂ ਆਇਆ ਕੋਈ ਵੀ। ਫਿਰ ਕਲਾਸ ਦੇ ਵਿੱਚ ਬੈਠੇ ਜਾਂ ਇੱਥੇ ਬੈਠੇ ਇੱਕ ਬਰਾਬਰ ਹੀ, ਠੀਕ ਹੈ। ਇਹ ਅਸੀਂ ਕਲਾਸ ਨਹੀਂ ਲਗਾਈ ਹੈ ਤੇ ਅਸੀਂ ਇੰਜੋਏ ਕਰਨ ਦੇ ਵਾਸਤੇ ਆਏ। ਐਕਸਪ੍ਰੈਸ ਕਰੋ ਆਪਣੇ ਆਪ ਨੂੰ, ਇੱਕ ਦੂਸਰੇ ਨੂੰ ਦੱਸੋ ਤੁਹਾਡੇ ਮਨ ਦੇ ਵਿੱਚ ਕੋਈ ਇੱਛਾ ਹੈ, ਆਪਣੇ ਅਧਿਆਪਕਾਂ ਨੂੰ ਦੱਸੋ, ਉਹ ਇੱਛਾ ਤੁਹਾਡੀਆਂ ਪੂਰੀਆਂ ਕਰ ਦੇਣੀਆਂ ਉਹਨਾਂ ਨੇ, ਠੀਕ ਹੈ। ਸੋ ਪੂਰਾ ਇੰਜੋਏ ਕਰੋ। ਜਿੰਨਾ ਤੁਸੀਂ ਇੱਥੋਂ ਦੀ ਇੰਜੋਏ ਕਰਕੇ ਜਾਣਾ, ਇਸ ਨੂੰ ਅਗਾਂਹ ਐਕਸਪ੍ਰੈਸ ਕਰਕੇ ਆਪਣੀ ਡਾਇਰੀ ਦੇ ਵਿੱਚ ਵੀ ਨੋਟ ਕਰੋ, ਜਾ ਕੇ ਲਿਖ ਕੇ ਦਿਖਾਓ ਇਸ ਨੂੰ, ਆਪਣੇ ਅਧਿਆਪਕਾਂ ਨੂੰ ਦੱਸੋ ਕਿ ਅਸੀਂ ਇਸ ਤਰੀਕੇ ਨਾਲ ਗਏ ਸੀਗੇ। ਅਸੀਂ ਸਾਰਿਆਂ ਨੇ ਕਹਿ ਦਿੱਤਾ ਕਿ ਅਸੀਂ ਕੀਰਤਪੁਰ ਤੋਂ ਚੱਲੇ, ਇੱਥੇ ਆ ਗਏ। ਬਾਇਆ ਮੀਡੀਆ ਜਿਹੜਾ ਸੀਗਾ, ਕਿਹੜਾ ਮੀਡੀਆ ਯੂਜ਼ ਕੀਤਾ ਸੀ ਇੱਥੇ ਆਉਣ ਵਾਸਤੇ, ਉਹ ਵੀ ਨਾਲ ਲਿਖੋ। ਬੱਸ 'ਚ ਆਏ, ਗੱਡੀ 'ਚ ਆਏ, ਕਿਹਦੇ ਵਿੱਚ ਆਏ, ਠੀਕ ਹੈ ਕਿ ਨਹੀਂ, ਉਹ ਵੀ ਲਿਖੋ ਨਾਲ। ਫਿਰ ਰਸਤੇ ਦੇ ਵਿੱਚ ਕੁਝ ਬੱਚਿਆਂ ਨੇ ਇਸ ਤਰ੍ਹਾਂ ਕੀਤਾ ਜੋ ਐਕਸਪ੍ਰੈਸ ਕੀਤਾ, ਉਹ ਵੀ ਲਿਖੋ, ਠੀਕ ਹੈ। ਕਿਉਂਕਿ ਅਸੀਂ ਵੀ ਆਏ ਹਾਂ, ਸਾਨੂੰ ਵੀ ਸਾਡੀ ਵੀ ਤਬੀਅਤ ਖਰਾਬ ਹੋਈ ਹੈ, ਅਸੀਂ ਵੀ ਰਸਤੇ ਦੇ ਵਿੱਚ ਇਸੇ ਤਰੀਕੇ ਨਾਲ ਆਏ ਹਾਂ। ਸੋ ਇਹ ਹੁੰਦਾ ਹੀ ਹੈ ਹਿੱਲੀ ਏਰੀਆ ਦੇ ਵਿੱਚ ਜਦੋਂ ਅਸੀਂ ਆਉਂਦੇ ਹਾਂ ਨਾ, ਇਹ ਇਸੇ ਤਰੀਕੇ ਨਾਲ ਹੁੰਦਾ ਹੀ ਹੈ। ਮਤਲਬ ਆਪਣਾ ਮਨ ਦੇ ਵਿੱਚ ਸਾਡਾ ਜਿਹੜਾ ਹੈ ਤਬੀਅਤ ਜਿਹੜੀ ਹੈ ਸਾਡੀ ਖਰਾਬ ਹੁੰਦੀ ਹੈ। ਤਾਂ ਇੱਥੇ ਆ ਕੇ ਬੜੀ ਵਧੀਆ ਹੋ ਗਈ, ਸਾਰੇ ਬਹੁਤ ਵਧੀਆ ਇੰਜੋਏ ਕਰ ਰਹੇ। ਅਸੀਂ ਵੀ ਥੱਲੇ ਦੇਖ ਕੇ ਤੁਸੀਂ ਕਿੰਨਾ ਮਜ਼ਾ ਮਾਣਿਆ।
ਸੋ ਮੇਰੇ ਵੱਲੋਂ ਇਹ ਬੈਸਟ ਵਿਸ਼ੇਸ ਤੁਹਾਡੇ ਵਾਸਤੇ ਕਿ ਤੁਸੀਂ ਹੋਰ ਇੰਜੋਏ ਕਰੋ, ਤੁਹਾਨੂੰ ਲਾਈਫ ਦੇ ਵਿੱਚ ਇਸ ਤਰ੍ਹਾਂ ਦੇ ਹੋਰ ਨਜ਼ਾਰੇ ਦੇਖਣ ਨੂੰ ਮਿਲਣ। ਤੁਸੀਂ ਇਸੇ ਤਰੀਕੇ ਨਾਲ ਵਧੋ ਤੇ ਫੁੱਲੋ। ਤੁਹਾਡੇ ਅਧਿਆਪਕ ਜਿਨ੍ਹਾਂ ਨੇ ਇਹ ਕੈਂਪ ਆਰਗੇਨਾਈਜ਼ ਕੀਤਾ ਹੈ, ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਆਪਣਾ ਸ਼ਡਿਊਲ ਦੇ ਵਿੱਚੋਂ ਟਾਈਮ ਕੱਢ ਕੇ, ਦੇਖੋ ਅੱਜ ਸਮੇਂ ਦੇ ਵਿੱਚ ਕਿਸੇ ਕੋਲ ਕੋਈ ਸਮਾਂ ਨਹੀਂ ਹੈ ਕਿਸੇ ਦੇ ਵਾਸਤੇ, ਪਰ ਜਿਹੜੇ ਅਧਿਆਪਕ ਸਾਡੇ ਵਾਸਤੇ ਇਹ ਸਮਾਂ ਕੱਢ ਕੇ ਇੱਥੇ ਤੱਕ ਆਏ ਆ, ਤਾਂ ਇਹ ਇਹਨਾਂ ਦਾ ਫਰਾਖ ਦਿਲੀ ਹੈ ਕਿ।
ਮੈਂ ਹੋਟਲ 'ਚ ਲੈ ਜਾਂਗੇ ਇਹਨਾਂ ਨੂੰ, ਘੁਮਾ ਕੇ ਲਿਆਉਣੇ ਜਰਾ।
ਸਰ, ਮੈਂ ਖੁਦ ਨਹੀਂ ਆਈ ਕਦੇ।
ਆਏ ਕਰੇ ਨਹੀਂ, ਬਸ ਨਵੀਂ ਚੀਜ਼ ਦੇਖਣ ਆਏ ਵੇ ਆਏ।
ਕਿ ਤੁਸੀਂ ਦੇਖੋ ਨਾ, ਪੁਰਾਣੇ ਪਿੰਡਾਂ ਦੇ ਖੂਹਾਂ ਦੇ ਵਿੱਚ ਕੀ ਹੁੰਦਾ ਸੀਗਾ, ਇੱਟਾਂ ਦੇ ਵਿੱਚੋਂ ਨਿਕਲੇ ਹੁੰਦੇ ਸੀ। ਇੱਕ ਹੋਰ ਫਰਨ ਸੀਗੀ ਮੈਮ।
ਹਾਂ, ਹੈਗਾ ਸੀਗਾ ਫਰਮ।
ਸਰ, ਉਹ ਵੱਡਾ ਜਿਹਾ ਨਿਕਲਿਆ ਵਾ।
ਖੂਹਾਂ ਦੇ ਵਿੱਚ ਬਹੁਤ ਹੁੰਦੇ ਨਿਕਲੇ ਵੇ, ਸਾਡੇ ਵੀ ਖੂਹ ਇੱਕ ਸੀਗਾ।
ਇਹ ਕਿਹੜਾ ਬਸੂਟੇ ਦਾ ਬੂਟਾ ਮੈਮ, ਦੇਖੋ ਕਿੰਨਾ ਵੱਡਾ।
ਸਰ, ਨਾਲ ਹੋਵੇ ਥੋੜੇ। ਓਕੇ।
ਕਲੈਪਿੰਗ ਕਰਦੇ
ਪ੍ਰਿੰਸੀਪਲ ਸਰਨਜੀਤ ਸਿੰਘ ਜੀ।
ਸੀਗੇ ਅਸੀਂ ਕਹਿਣਾ।
ਲਿਆਓ।
ਬੜਾ ਉਧਰ ਨੂੰ ਯਾਰ।
ਸਰ, ਖੜ ਜਾਓ ਨਾਲ ਥੋੜਾ ਜਿਹਾ। ਸਰ, ਨਾਲ ਹੋ ਜੇ।
ਓਕੇ, ਹੋ ਗਈ।
ਅਸੀਂ ਐਨਵਾਇਰਮੈਂਟ ਵਾਲੇ ਹੀ ਦਿੰਦੇ ਜਿਹਨੂੰ ਵੀ ਦਿੰਦੇ ਆ। ਸਾਡਾ ਪੱਕੇ।